ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenography ਤੇ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਅੱਜ ਆਪਾਂ ਤੁਹਾਡੇ ਲਈ ਸਾਲ 2013 ਦਾ PSSSB Punjabi stenotypist ਦਾ ਪੇਪਰ ਲੈ ਕੇ ਆਏ ਹਾਂ, ਜਿਹੜਾ ਕਿ 80 ਦੀ ਸਪੀਡ ਤੇ ਤੁਹਾਨੂੰ ਡਿਕਟੇਟ ਕੀਤਾ ਜਾਵੇਗਾ।
ਸਟਾਰਟ। ਪੰਜਾਬ ਦੇ ਵਿੱਤ ਸਕੱਤਰ ਅਨੁਸਾਰ ਪੰਜਾਬ ਸਰਕਾਰ ਨੇ ਆਪਣੇ 50% ਕਾਰੋਬਾਰੀ ਵਿਭਾਗਾਂ ਦੇ ਨਿੱਜੀਕਰਨ ਦਾ ਫ਼ੈਸਲਾ ਲੈ ਲਿਆ ਹੈ। ਜਿਨ੍ਹਾਂ ਵਿੱਚ ਆਵਾਜਾਈ ਸਹੂਲਤਾਂ, ਸੜਕਾਂ ਤੇ ਪੁਲਾਂ ਦੀ ਉਸਾਰੀ ਅਤੇ ਬਿਜਲੀ ਦੀ ਵੰਡ ਆਦਿ ਸ਼ਾਮਲ ਹਨ। ਵਿੱਤ ਸਕੱਤਰ ਅਨੁਸਾਰ ਸਰਕਾਰ ਉਨ੍ਹਾਂ ਕਾਰੋਬਾਰਾਂ ਦੇ ਵਿੱਚ ਆਪਣੀ ਸ਼ਮੂਲੀਅਤ ਖਤਮ ਕਰ ਦੇਵੇਗੀ ਜਿਨ੍ਹਾਂ ਵਿੱਚ ਇਸ ਦੀ ਲੋੜ ਨਹੀਂ ਹੈ। ਇਨ੍ਹਾਂ ਕਾਰੋਬਾਰਾਂ ਦੇ ਨਿੱਜੀ ਹੱਥਾਂ ਵਿੱਚ ਜਾਣ ਨਾਲ਼ ਪ੍ਰਾਂਤ ਦੇ ਆਰਥਿਕ ਵਿਕਾਸ ਨੂੰ ਹੁਲਾਰਾ ਮਿਲੇਗਾ ਅਤੇ ਇਨ੍ਹਾਂ ਵਿੱਚ ਲੱਗਣ ਵਾਲੇ ਸਰਕਾਰੀ ਆਮਦਨੀ ਦੇ ਸੋਮੇ ਹੋਰ ਜ਼ਿਆਦਾ ਜ਼ਰੂਰੀ ਕੰਮਾਂ ਵਿੱਚ ਵਰਤੇ ਜਾ ਸਕਣਗੇ। ਪੰਜਾਬ ਅਤੇ ਹੋਰ ਕਈ ਪ੍ਰਾਂਤਾਂ ਵਿੱਚ ਵੀ ਸਰਕਾਰਾਂ ਦੀ ਮਾਲੀ ਹਾਲਤ ਚੰਗੀ ਨਹੀਂ ਹੈ। ਆਮਦਨੀ ਦੇ ਸਾਧਨ ਪੈਦਾ ਕਰਨ ਲਈ ਉਨ੍ਹਾਂ ਨੂੰ ਜਾਂ ਤਾਂ ਹੋਰ ਟੈਕਸ ਲਾਉਣੇ ਪੈਂਦੇ ਹਨ ਅਤੇ ਜਾਂ ਵੱਖ-ਵੱਖ ਥਾਵਾਂ ਤੋਂ ਕਰਜ਼ੇ ਲੈਣੇ ਪੈਂਦੇ ਹਨ, ਜਿਨ੍ਹਾਂ ਵਿੱਚ ਕੇਂਦਰੀ ਸਰਕਾਰ ਵੀ ਸ਼ਾਮਲ ਹੈ। ਦੱਖਣ ਪੂਰਬੀ ਏਸ਼ੀਆ ਦੇ ਕੁਝ ਦੇਸ਼ ਇਸ ਦੀ ਉੱਘੜਵੀਂ ਮਿਸਾਲ ਪੇਸ਼ ਕਰਦੇ ਹਨ। ਇਹ ਗੱਲ ਅਜੇ ਪੂਰੇ ਨਿਸ਼ਚੇ ਨਾਲ਼ ਤਾਂ ਨਹੀਂ ਆਖੀ ਜਾ ਸਕਦੀ ਕਿ ਨਿੱਜੀਕਰਨ ਨਾਲ਼ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਜਾਣਗੇ, ਪਰ ਏਨਾ ਜ਼ਰੂਰ ਹੈ ਕਿ ਕਾਰੋਬਾਰਾਂ ਦੇ ਮਾਲਕਾਂ ਨੂੰ ਮੁਕਾਬਲੇਬਾਜ਼ੀ ਦੁਆਰਾ ਚੰਗੇਰੀਆਂ ਜਨਤਕ ਸੇਵਾਵਾਂ ਮੁਹੱਈਆ ਕਰਨੀਆਂ ਪੈਣਗੀਆਂ। ਇੱਕ ਸੱਜਰੀ ਉਦਾਹਰਣ ਟੈਲੀਫੋਨ ਦੀ ਦੇਖੀ ਜਾ ਸਕਦੀ ਹੈ।
ਹਾਂਜੀ, ਹੁਣ ਤੁਹਾਨੂੰ 2 ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਜਿਹੜੀ ਸ਼ਾਰਟ ਹੈਂਡ ਲਿਖੀ ਹੈ, ਉਸ ਨੂੰ ਬੜੇ ਧਿਆਨ ਨਾਲ ਪੜ੍ਹ ਲਵੋਗੇ। 2 ਮਿੰਟ ਤੋਂ ਬਾਅਦ ਤੁਹਾਨੂੰ ਜਿਹੜਾ ਸੈਕਿੰਡ ਪੈਰਾਗ੍ਰਾਫ ਹੈ, ਉਹ ਡਿਕਟੇਟ ਕੀਤਾ ਜਾਵੇਗਾ। ਹਾਂਜੀ, ਸੈਕਿੰਡ ਪੈਰਾਗ੍ਰਾਫ ਲਿਖਾਂਗੇ। Ready, start. Bharat ਵਿੱਚ ਪ੍ਰਾਇਮਰੀ ਸਿੱਖਿਆ ਦਾ ਪ੍ਰਸਾਰ ਬਹੁਤ ਤੇਜ਼ੀ ਨਾਲ ਹੋਇਆ ਹੈ। ਡੰਡੀ। ਭਾਰਤ ਵਿੱਚ 95% ਆਬਾਦੀ ਨੂੰ 1 ਕਿਲੋਮੀਟਰ ਦੇ ਘੇਰੇ ਵਿੱਚ ਪ੍ਰਾਇਮਰੀ ਸਕੂਲ ਉਪਲਬਧ ਹੈ। ਡੰਡੀ। ਇਸ ਤੇਜ਼ ਵਿਸਤਾਰ ਕਰਕੇ ਸਕੂਲਾਂ ਵਿੱਚ ਪੜ੍ਹਾਈ ਦੇ ਮਿਆਰ ਨੂੰ ਵੱਡਾ ਧੱਕਾ ਲੱਗਾ ਹੈ। ਡੰਡੀ। ਉਂਝ ਵੀ ਪ੍ਰਾਇਮਰੀ ਸਕੂਲਾਂ ਦੀਆਂ ਅਨੇਕ ਪ੍ਰਕਾਰਾਂ ਹੋਂਦ ਵਿੱਚ ਆ ਗਈਆਂ ਹਨ, ਜਿਵੇਂ ਸਰਕਾਰੀ ਪ੍ਰਾਇਮਰੀ ਸਕੂਲ ਪੇਂਡੂ ਖੇਤਰਾਂ ਵਿੱਚ, ਸਰਕਾਰੀ ਪ੍ਰਾਇਮਰੀ ਸਕੂਲ ਸ਼ਹਿਰੀ ਖੇਤਰਾਂ ਵਿੱਚ, ਪ੍ਰਾਈਵੇਟ ਸਕੂਲ ਪੇਂਡੂ ਖੇਤਰਾਂ ਵਿੱਚ, ਸ਼ਹਿਰੀ ਖੇਤਰਾਂ ਵਿੱਚ ਪਬਲਿਕ ਸਕੂਲ ਆਦਿ। ਇਹਨਾਂ ਭਿੰਨ-ਭਿੰਨ ਪ੍ਰਕਾਰ ਦੇ ਸਕੂਲਾਂ ਵਿੱਚ ਪੜ੍ਹਾਈ ਪੱਖੋਂ ਕੋਈ ਇਕਸਾਰਤਾ ਨਹੀਂ ਹੈ। ਭਿੰਨ-ਭਿੰਨ ਸਕੂਲਾਂ ਵਿੱਚ ਵਿਲੱਖਣ ਅਤੇ ਗਿਰ ਰਿਹਾ ਮਿਆਰ ਵੇਖਦੇ ਹੋਏ 1986 ਦੀ ਨਵੀਂ ਸਿੱਖਿਆ ਨੀਤੀ ਵਿੱਚ ਵੀ ਮੰਨਿਆ ਗਿਆ ਸੀ ਕਿ ਗੈਰ-ਤਸੱਲੀਬਖ਼ਸ਼ ਅਤੇ ਖਿੱਚ ਰਹਿਤ ਸਕੂਲਾਂ ਦੇ ਵਾਤਾਵਰਣ ਨੂੰ ਸੁਧਾਰਿਆ ਜਾਵੇਗਾ ਅਤੇ ਜਦੋਂ ਬੱਚਾ ਭਿੰਨ-ਭਿੰਨ ਵਿੱਦਿਅਕ ਪੱਧਰ ਪਾਰ ਕਰਦਾ ਹੈ ਤਾਂ ਘੱਟੋ-ਘੱਟ ਸਿੱਖਣ ਪੱਧਰ ਮਿੱਥ ਲਿਆ ਜਾਵੇਗਾ ਤਾਂ ਕਿ ਹਰ ਬੱਚੇ ਦਾ ਸਿੱਖਣ ਪੱਧਰ ਨਿਸ਼ਚਿਤ ਕੀਤੇ ਮਿੱਥੇ ਹੋਏ ਪੱਧਰ ਤੋਂ ਉੱਪਰ ਹੋਵੇ। ਇਹ ਘੱਟੋ-ਘੱਟ ਪੱਧਰ ਕਿਸ ਜਮਾਤ ਲਈ, ਕਿਸ ਵਿਸ਼ੇ ਲਈ ਕਿੰਨਾ ਮਿੱਥਿਆ ਜਾਵੇ, ਨਿਸ਼ਚਿਤ ਕਰਨ ਲਈ ਕਿਹੜੇ-ਕਿਹੜੇ ਪਹਿਲੂਆਂ ਨੂੰ ਧਿਆਨ ਵਿੱਚ ਰੱਖਿਆ ਜਾਵੇ, ਹਰ ਜਮਾਤ ਅਤੇ ਹਰ ਵਿਸ਼ੇ ਵਿੱਚ ਮਿੱਥੇ ਹੋਏ ਟੀਚਿਆਂ ਨੂੰ ਕਿਵੇਂ ਪੂਰਾ ਕੀਤਾ ਜਾਵੇ।
ਇਹ ਜਿਹੜੇ ਦੋਨੋਂ ਪੈਰਾਗ੍ਰਾਫ ਤੁਹਾਨੂੰ ਅੱਜ ਡਿਕਟੇਟ ਕੀਤੇ ਗਏ ਨੇ, 2013 ਦਾ PSSSB ਦਾ ਪੇਪਰ ਹੈ। ਇਹਨਾਂ ਦੀ ਪੰਜਾਬੀ ਮੈਂ ਟਾਈਪ ਕਰਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿੱਤੀ ਹੈ। ਉੱਥੋਂ ਜਾ ਕੇ ਤੁਸੀਂ ਟਾਈਪ ਕਰਨ ਤੋਂ ਬਾਅਦ ਆਪਣੀਆਂ ਗਲਤੀਆਂ ਜਿਹੜੀਆਂ ਚੈੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।